ਗੁਰੂ ਪਿਆਰੀ ਸਾਧ ਸੰਗਤ ਜੀਓ, ਹੁਣ ਆਪਾਂ ਟੋਡਰ ਮੱਲ ਦੀ ਉਹ ਜਹਾਜ਼ ਹਵੇਲੀ ਦੇ ਦਰਸ਼ਨ ਕਰਾਂਗੇ ਤੇ ਜਾ ਰਹੇ ਹਾਂ ਟੋਡਰ ਮੱਲ ਦੀ ਜਹਾਜ਼ ਹਵੇਲੀ ਵੱਲ। ਤੇ ਟੋਡਰ ਮੱਲ ਦੀ ਪੁਰਾਣਾ ਜੋ ਇਤਿਹਾਸ ਹੈ ਉਹਨਾਂ ਦੇ ਦਾਦੇ ਪੜਦਾਦਿਆਂ ਦਾ, ਤੇ ਪੜ੍ਹ ਸੁਣ ਕੇ ਬੜੀ ਖੁਸ਼ੀ ਹੋਈ। ਆਓ ਆਪਾਂ ਸਰਵਣ ਕਰਦੇ ਹਾਂ ਕਿ ਜਿਸ ਵਕਤ ਗੁਰੂ ਰਾਮਦਾਸ ਜੀ ਮਹਾਰਾਜ ਚੌਥੇ ਪਾਤਸ਼ਾਹ ਜੀ ਵੇਲੇ ਆਹਲੂਵਾਲ ਤੋਂ ਸੰਗਤਾਂ, ਭਵਾਨੀਗੜ੍ਹ ਦੇ ਕੋਲੇ ਪਿੰਡ ਹੈ, ਤੇ ਉੱਥੋਂ ਸੰਗਤਾਂ ਆ ਰਹੀਆਂ ਨੇ, ਤੇ ਇਹਨਾਂ ਦੇ ਦਾਦੇ ਪੜਦਾਦੇ ਟੋਡਰ ਮੱਲ ਜੀ ਦੇ ਦਾਦੇ ਪੜਦਾਦੇ ਬਹੁਤ ਗਰੀਬ ਸਨ ਤੇ ਮੈਲੇ ਕਚੈਲੇ ਕੱਪੜੇ, ਕਿਉਂਕਿ ਗਰੀਬਾਂ ਦੇ ਐਸੇ ਹੀ ਕੱਪੜੇ ਹੁੰਦੇ ਨੇ। ਤੇ ਇਹਦੀ ਮਨ ਦੀ ਇੱਛਾ ਜਾਗੀ ਕਿ ਗੁਰੂ ਰਾਮਦਾਸ ਜੀ ਮਹਾਰਾਜ ਜੀ ਬਰਕਤਾਂ ਦੇ ਬਖਸ਼ ਬਖਸ਼ਿੰਦ ਨੇ, ਬੜੀਆਂ ਮਿਹਰ ਮਿਹਰਾਂ ਕਰਦੇ ਨੇ, ਤੇ ਕਿਉਂ ਨਾ ਮਨਾ ਤੂੰ ਜਾ ਕਰਕੇ ਉੱਥੇ ਅਰਜ਼ ਗੁਜ਼ਾਰ। ਤੇ ਇਹ ਵੀ ਸੰਗਤਾਂ ਦੇ ਨਾਲ ਚਲੇ ਜਾਂਦੇ ਨੇ ਤੇ ਜਾ ਕਰਕੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਮੱਥਾ ਟੇਕਣ ਵਾਸਤੇ ਬਹੁਤ ਸੰਗਤਾਂ ਦੀ ਲਾਈਨ ਲੱਗੀ ਹੋਈ ਹੈ। ਜਦੋਂ ਇਹਨਾਂ ਦੀ ਵਾਰੀ ਆਉਂਦੀ ਹੈ ਤੇ ਸਾਰੀਆਂ ਮੰਗਾਂ ਖਤਮ ਹੋ ਜਾਂਦੀਆਂ ਨੇ। ਪਹਿਲਾਂ ਤਾਂ ਮੰਗਾਂ ਸੀ ਵੀ ਸਾਨੂੰ ਸੱਚੇ ਪਾਤਸ਼ਾਹ ਜੀ ਖੁਸ਼ੀਆਂ ਬਖਸ਼ੋ, ਸਾਨੂੰ ਧਨ ਪਦਾਰਥ ਬਖਸ਼ੋ। ਜਦੋਂ ਜਿਉਂ ਹੀ ਦਰਸ਼ਨ ਹੁੰਦੇ ਨੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ, ਤਾਂ ਗੁਰੂ ਸਵਾਰਿਓ ਸਾਰੀਆਂ ਇੱਛਾ ਖਤਮ ਹੋ ਗਈਆਂ। ਤੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਕਹਿੰਦੇ, ਐਡੀ ਦੂਰੋਂ ਆਏ ਹੋ ਤੁਸੀਂ, ਕੁਛ ਮੰਗੋ ਪਿਆਰਿਓ। ਕਹਿੰਦੇ ਜੀ ਨਹੀਂ, ਕੋਈ ਮੰਗ ਨਹੀਂ। ਫਿਰ ਕਿਹਾ ਵਚਨ, ਕਹਿੰਦੇ ਕੋਈ ਮੰਗ ਨਹੀਂ। ਫਿਰ ਕਿਹਾ ਵਚਨ। ਫਿਰ ਗੁਰੂ ਰਾਮਦਾਸ ਮਹਾਰਾਜ ਜੀ ਆਪ ਹੀ ਮਿਹਰਾਂ ਦੇ ਘਰ ਦੇ ਵਿੱਚ ਆ ਕਰ ਕਹਿਣ ਕਹਿਣ ਲੱਗੇ ਕਹਿਣ ਲੱਗੇ ਅਸੀਂ ਤੁਹਾਡੇ ਪਿੰਡ ਆਵਾਂਗੇ ਤੇ ਸਮਾਂ ਪਾ ਕਰਕੇ, ਤੇ ਸਾਡੇ ਨਾਲ ਤੀਹ ਚਾਲੀ ਸਿੰਘ ਹੋਣਗੇ। ਕਹਿਣ ਲੱਗੇ, ਪਾਤਸ਼ਾਹ ਜੀ ਜੇ ਇੰਨੇ ਸਿੱਖ ਹੋਣਗੇ ਤਾਂ ਫਿਰ ਤੁਸੀਂ ਨਾ ਆਇਓ, ਜਾਂ ਤਾਂ ਤੁਸੀਂ ਇਕੱਲੇ ਆ ਜਿਓ, ਨਹੀਂ ਤਾਂ ਤੁਸੀਂ ਨਾ ਆਇਓ। ਸਿੱਧਾ ਸਾਦਾ ਸੁਭਾਅ। ਕਹਿਣ ਲੱਗੇ ਕਿਉਂ? ਗੁਰੂ ਜੀ ਹੱਸ ਕੇ ਕਹਿਣ ਲੱਗੇ ਕਹਿਣ ਲੱਗੇ ਪਾਤਸ਼ਾਹ ਮੈਂ ਗਰੀਬ ਹਾਂ, ਇੱਕ ਇੱਕ ਤੁਹਾਡਾ ਤਾਂ ਭੋਜਨ ਪਾਣੀ ਤਿਆਰ ਕਰ ਲੂੰਗਾ, ਪਰ ਇੰਨੇ ਤੀਹ ਚਾਲੀਆਂ ਨੂੰ ਮੈਂ ਕਿਵੇਂ ਛਕਾਵਾਂਗਾ? ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਉਸ ਵਕਤ ਅਸੀਂ ਵੀ ਨਹੀਂ ਹੋਵਾਂਗੇ ਤੇ ਤੁਸੀਂ ਵੀ ਨਹੀਂ ਸਰੀਰ ਕਰਕੇ ਹੋਵੋਗੇ, ਤੇ ਸਾਡੀ ਗੱਦੀ ਦੇ ਨਸੀਨ ਨੌਵੇਂ ਪਾਤਸ਼ਾਹ ਜੀ ਹੋਣਗੇ ਤੇ ਉਹ ਤੁਹਾਡੇ ਘਰ ਆਉਣਗੇ, ਤੇ ਉਸ ਵਕਤ ਤੁਹਾਡਾ ਬਹੁਤ ਵੱਡਾ ਕਾਰੋਬਾਰ ਹੋਵੇਗਾ ਤੇ ਤੁਹਾਡੇ ਕਈ ਨਗਰਾਂ ਦੇ ਲੋਕ ਤੁਹਾਡੇ ਘਰ ਆ ਕਰਕੇ ਕਾਰੋਬਾਰ ਦੇ ਵਿੱਚ ਕੰਮ ਕਰਿਆ ਕਰਨਗੇ, ਤੇ ਉਸ ਵਕਤ ਅਸੀਂ ਆਵਾਂਗੇ, ਫਿਰ ਤੁਹਾਡੇ ਘਰੇ ਕੀਰਤਨ ਵੀ ਕਰਾਂਗੇ। ਗੁਰੂ ਸਵਾਰਿਓ, ਸਮਾਂ ਲੰਘਦਾ ਗਿਆ, ਉਹ ਸਮਾਂ ਆਇਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਪਟਿਆਲੇ ਤੋਂ ਆ ਰਹੇ ਨੇ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਹੁਣ ਉਹ ਜਹਾਜ਼ ਹਵੇਲੀ ਦੇ ਵਿੱਚ ਪਹੁੰਚ ਗਏ ਨੇ।
ਪਹੁੰਚ ਕੇ ਗੁਰੂ ਸਵਾਰਿਓ ਕੀਰਤਨ ਕੀਤਾ। ਬੜੇ ਪਿਆਰ ਦੇ ਨਾਲ ਉਹ ਨੌਜਵਾਨ ਨੇ ਪ੍ਰਸ਼ਾਦਾ ਪਾਣੀ ਛਕਾਇਆ ਤੇ ਜਿਸ ਵਕਤ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਾਣ ਲੱਗਦੇ ਨੇ ਤੇ ਫਿਰ ਮੋਹਰਾਂ ਦਾ ਥਾਲ ਭਰ ਕੇ ਦਿੰਦੇ ਨੇ ਤੇ ਨਾਲ ਦਸਾਲਾ ਦਿੰਦੇ ਨੇ। ਗੁਰੂ ਪਾਤਸ਼ਾਹ ਜੀ ਨੇ ਦਸਾਲਾ ਤਾਂ ਗ੍ਰਹਿਣ ਕਰ ਲਿਆ, ਪਰ ਥਾਲ ਨਾ, ਕਹੇ ਭਾਈ ਅਸੀਂ ਮੋਹਰਾਂ ਨਹੀਂ ਲੈਣੀਆਂ। ਕਹਿਣ ਲੱਗੇ ਪਾਤਸ਼ਾਹ ਕਿਉਂ ਥੋੜ੍ਹੀਆਂ ਨੇ, ਹੋਰ ਥਾਲ ਲਿਆ ਦਿੰਦਾ। ਕਹਿੰਦੇ ਗੁਰੂ ਪਾਤਸ਼ਾਹ ਜੀ ਕਹਿੰਦੇ ਨਹੀਂ, ਸਮਾਂ ਆਵੇਗਾ ਤੁਹਾਡੇ ਕੋਲੋਂ ਗੱਡਾ ਭਰ ਕੇ ਮੋਹਰਾਂ ਦਾ ਲੈਣਾ ਹੈ। ਤੇ ਕਹਿਣ ਲੱਗੇ ਜੀ ਠੀਕ ਆ, ਸਤ ਵਚਨ। ਸੋ ਗੁਰੂ ਸਵਾਰਿਓ ਫਿਰ ਉਹ ਸਮਾਂ ਆਇਆ ਜਿਸ ਵਕਤ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ ਨੀਹਾਂ ਦੇ ਵਿੱਚ, ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਜਾਂਦੇ ਨੇ। ਤਾਂ ਤਿੰਨ ਦਿਨ ਹੋ ਜਾਂ ਹੋ ਜਾਂਦੇ ਨੇ ਉਸ ਜੰਗਲ ਬੀਆਬਾਨ ਦੇ ਵਿੱਚ ਸਿੱਟਿਆਂ ਨੂੰ ਉਹਨਾਂ ਨੂੰ, ਤੇ ਕਿ ਇਹਨਾਂ ਦੀ ਬੇਅਦਬੀ ਹੋਵੇ, ਸ਼ੇਰ ਚੀਤੇ ਖਾ ਜਾਣ। ਤਾਂ ਟੋਡਰ ਮੱਲ ਨੂੰ ਪਤਾ ਲੱਗਦਾ ਹੈ, ਤਾਂ ਟੋਡਰ ਮੱਲ ਜਾ ਕਰਕੇ ਅਰਜ਼ ਕਰਦਾ ਹੈ ਕਿ ਮੈਂ ਬੱਚਿਆਂ ਦਾ ਤੇ ਮਾਤਾ ਗੁਜਰ ਕੌਰ ਦਾ ਸੰਸਕਾਰ ਕਰਨਾ ਚਾਹੁੰਦਾ ਹਾਂ। ਤੇ ਕਹਿੰਦੇ ਤੈਨੂੰ ਜ਼ਮੀਨ ਇਸ ਤਰ੍ਹਾਂ ਮਹਿੰਗੀ ਲੈਣੀ ਪਵੇਗੀ, ਪਹਿਲਾਂ ਵਿਛਾ ਕਰਕੇ ਮੋਹਰਾਂ ਲਈਆਂ। ਕਹਿੰਦੇ ਨਹੀਂ, ਖੜ੍ਹੀਆਂ ਕਰਕੇ, ਖੜ੍ਹੀਆਂ ਕਰਕੇ ਗੁਰੂ ਸਵਾਰੇ ਫਿਰ ਥੈਲੇ 'ਚ ਤਾਂ ਮੋਹਰਾਂ ਪੈਂਦੀਆਂ ਨਹੀਂ। ਫਿਰ ਕਹਿੰਦੇ ਅਠੱਤਰ ਹਜ਼ਾਰ ਮੋਹਰ ਸੋਨੇ ਦੀ ਉਹਨੇ ਫਿਰ ਗੱਡਾ ਭਰ ਕੇ ਲਿਆਂਦਾ, ਜੋ ਵਚਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾਲ ਕੀਤਾ ਸੀ, ਗੱਡਾ ਭਰ ਕੇ ਲੈ ਕੇ ਆਇਆ। ਤੇ ਫਿਰ ਉਹ ਮੋਹਰਾਂ ਖੜ੍ਹੀਆਂ ਕਰਕੇ ਮਹਿੰਗੀ ਜ਼ਮੀਨ ਲੈ ਕਰਕੇ ਉਸ ਸਤਿਕਾਰਯੋਗ ਮਾਤਾ ਗੁਜਰ ਕੌਰ ਨੂੰ, ਛੋਟੇ ਲਾਲਾਂ ਨੂੰ ਗੁਰੂ ਸਵਾਰਿਓ ਫਿਰ ਉਹਨਾਂ ਦਾ ਸੰਸਕਾਰ ਕੀਤਾ। ਸੋ ਐਸੇ ਟੋਡਰ ਮੱਲ ਨੂੰ ਨਮਸਕਾਰ ਹੈ ਜਿਨ੍ਹਾਂ ਨੇ ਸਤਿਕਾਰ ਭਾਵ ਰੱਖਦੇ ਹੋਏ ਪਿਆਰੇ ਲਾਲਾਂ ਦਾ ਤੇ ਗੁਰੂ ਪਾਤਸ਼ਾਹ ਜੀ ਦੀ ਮਾਤਾ ਦਾ ਸੰਸਕਾਰ ਕੀਤਾ। ਸੋ ਵਧੀਆ ਲੱਗੇ ਅੱਗੇ ਸ਼ੇਅਰ ਕਰਿਓ, ਉਹਨਾਂ ਦੇ ਵੱਡ ਵਡੇਰਿਆਂ ਦਾ ਆਪਾਂ ਇਤਿਹਾਸ ਜਾਣੂ ਕੀਤਾ। ਸੋ ਇਸੇ ਤਰ੍ਹਾਂ ਹੀ ਅਗਲੀ ਵੀਡੀਓ ਦੇ ਨਾਲ ਜੁੜਦੇ ਰਹਿਓ। ਸਾਰੀ ਵੀਡੀਓ ਦੇਖਣ ਦਾ ਸੰਗਤਾਂ ਦਾ, ਵੀਰਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।